ਟੋਪੀਆਂ ਨਹੀਂ ਪਾਉਂਦੇ। ਆਪਾਂ ਪਾਈਆਂ ਹੋਈਆਂ ਨਾ ਟੋਪੀ ਪਾਉਣ ਨੂੰ, ਤੇ ਕਈਆਂ ਨੇ ਸਾਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਪਾਉਣੀ।
ਇੱਕ ਫ੍ਰੀ ਹਸਪਤਾਲ ਦੇ ਵਿੱਚ ਮਰੀਜ਼ਾਂ ਨਾਲ ਗੱਲਬਾਤ ਕਰਨ ਪਹੁੰਚੇ ਹੋਏ ਸੀ ਜੱਥੇਦਾਰ ਗੜਗੱਜ, ਲੇਕਿਨ ਜਦ ਉੱਥੇ ਉਹਨਾਂ ਨੇ ਇੱਕ ਨੌਜਵਾਨ ਦੇ ਟੋਪੀ ਪਾਈ ਵੇਖੀ ਤਾਂ ਵੇਖੋ ਜੱਥੇਦਾਰ ਗੜਗੱਜ ਨੇ ਕੀ ਕੀਤਾ।
ਜਿਹੜੇ ਸਿੱਖ ਵਾ ਸਾਡੇ, ਉਹ ਕੇਸ ਦਾੜੀਆਂ ਜ਼ਰੂਰ ਰੱਖੋ। ਤੇਰਾ ਕਿੰਨਾ ਪੁੱਤ? ਹਾਂ,
ਬਲਕਰਨਦੀਪ ਸਿੰਘ ਜੀ।
ਤੇ ਸਿੱਖ ਟੋਪੀਆਂ ਨਹੀਂ ਪਾਉਂਦੇ। ਆਪਾਂ ਪਾਈਆਂ ਹੋਈਆਂ ਨਾ ਟੋਪੀ ਪਾਉਣ ਨੂੰ, ਤੇ ਕਈਆਂ ਨੇ ਸਾਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਪਾਉਣੀ। ਤੁਸੀਂ ਆਪਣੇ ਸਿਰ ਦੇ ਉੱਤੇ ਦਸਤਾਰ ਸਜਾਓ, ਆਪਣਾ ਸਾਫਾ ਬੰਨੋ, ਟੋਪੀਆਂ ਨਹੀਂ ਪਾਉਣੀਆਂ। ਕਿਸੇ ਸਿੰਘ ਹੈ ਕੋਈ ਆ ਸਿੰਘ ਦੇ ਸਜਾਇਓ ਮਾੜਾ ਜਿਹਾ, ਟੋਪੀ ਛੱਡ ਦਿਓ।
ਠੀਕ ਹੈ।
ਤੁਹਾਨੂੰ ਸ਼ਹੀਦ ਕਰਵਾਏ ਆ, ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਪਵਾਏ ਸਿੱਖੀ ਲਈ। ਤੇ ਮੈਂ ਪਾਕਿਸਤਾਨ 'ਚ ਗਿਆ ਹਾਂ, ਪਾਕਿਸਤਾਨ 'ਚ ਇੱਕ ਸਿੱਖ ਮੋਨਾ ਨਹੀਂ। ਸਿੱਖ ਉੱਥੇ 15,000 ਆ ਤੇ ਉਹਨਾਂ ਦੀ ਆਬਾਦੀ 25 ਕਰੋੜ ਆ। ਖਤਰੇ ਬਹੁਤ ਆ, ਪਰ ਇਹਦੇ ਬਾਵਜੂਦ ਉਹ ਸਿੱਖੀ ਪਰਪੱਕ, ਆਪਾਂ ਨੂੰ ਕੋਈ ਖਤਰਾ ਨਹੀਂ ਇੱਥੇ ਕਰਦਾ। ਇਹ ਕਰਕੇ ਪੁੱਤ ਕੇਸ ਰੱਖੋ, ਅੱਜ ਤੋਂ ਬਾਅਦ ਟੋਪੀ ਨਹੀਂ ਪਾਉਣੀ।
ਠੀਕ ਹੈ।
ਆ ਤੁਹਾਡੇ ਸਿੰਘ ਸਜਾਉਂਦਾ।
ਬੋਲੇ ਸੋ ਨਿਹਾਲ।
ਤੋ ਭਾਈ ਕਰਮਾਂ ਵਾਲਾ, ਤੇਰੇ ਤੇ ਨਿਗਾਹ ਗਈ ਆ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਸਾਬਤ ਸੂਰਤ ਬਖਸ਼ਿਸ਼ ਦੇ ਕੇ ਨਿਵਾਜਣ।
ਸਾਡੇ ਇਲਾਕੇ 'ਚ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਜੀ ਤੇ ਸਾਡੀ ਕੌਮ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਪਹੁੰਚੇ ਆ। ਸਾਡੇ ਬਾਬਾ ਗਗਨਦੀਪ ਸਿੰਘ ਜੀ ਜਿਹੜੇ ਬਹੁਤ ਸਿੱਖ ਚਿੰਤਕ ਨੇ, ਕਿਤਾਬਾਂ ਲਿਖਦੇ ਆ। ਅੱਜ ਸਾਰੇ ਅਸੀਂ ਤੁਹਾਡੇ ਦਰਸ਼ਨ ਹੋ ਕੇ ਜੀ ਰੂਹਾਂ ਦੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਤੇ ਮੇਰੇ ਤੇ ਵੀ ਕਿਰਪਾ ਹੋਈ ਹੈ। ਜਿਸ ਤਰ੍ਹਾਂ ਸਾਹਮਣੇ ਇੱਥੇ ਇਸ ਨੌਜਵਾਨ ਬਲਕਰਨ ਦੀ ਹੋਈ ਹੈ, ਕਰਮਾਂ ਵਾਲਾ ਸੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ, ਠੀਕ ਆ। ਅਬਾ ਮਹਾਂਪੁਰਸ਼ਾਂ ਕੋਲ ਲੈ ਜਾ।
ਠੀਕ ਹੈ।
ਫੜਾ ਆਹ ਟੋਪੀ, ਆਹ ਟੋਪੀ ਲਾਓ ਬਾਪੂ ਜੀ, ਆ ਫੜਿਓ ਤੁਸੀਂ, ਆਹ ਟੋਪੀ ਫੜ ਲਓ। ਇਹ ਤਿਆਗਤੀ ਹੁਣ ਆਪਾਂ। ਹਾਂ। ਟੋਪੀਆਂ ਨਹੀਂ ਪਾਉਂਦੇ। ਆਪਾਂ ਪਾਈਆਂ ਹੋਈਆਂ ਨਾ ਟੋਪੀ ਪਾਉਣ ਨੂੰ, ਤੇ ਕਈਆਂ ਨੇ ਸਾਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਪਾਉਣੀ।
ਇੱਕ ਫ੍ਰੀ ਹਸਪਤਾਲ ਦੇ ਵਿੱਚ ਮਰੀਜ਼ਾਂ ਨਾਲ ਗੱਲਬਾਤ ਕਰਨ ਪਹੁੰਚੇ ਹੋਏ ਸੀ ਜੱਥੇਦਾਰ ਗੜਗੱਜ, ਲੇਕਿਨ ਜਦ ਉੱਥੇ ਉਹਨਾਂ ਨੇ ਇੱਕ ਨੌਜਵਾਨ ਦੇ ਟੋਪੀ ਪਾਈ ਵੇਖੀ ਤਾਂ ਵੇਖੋ ਜੱਥੇਦਾਰ ਗੜਗੱਜ ਨੇ ਕੀ ਕੀਤਾ।
ਜਿਹੜੇ ਸਿੱਖ ਵਾ ਸਾਡੇ, ਉਹ ਕੇਸ ਦਾੜੀਆਂ ਜ਼ਰੂਰ ਰੱਖੋ। ਤੇਰਾ ਕਿੰਨਾ ਪੁੱਤ?
ਹਾਂ,
ਬਲਕਰਨਦੀਪ ਸਿੰਘ ਜੀ।
ਸਿੰਘ ਟੋਪੀਆਂ ਨਹੀਂ ਪਾਉਂਦੇ।
ਬਲਕਰਨ
ਆਪਾਂ ਪਾਈਆਂ ਹੋਈਆਂ ਨਾ ਟੋਪੀ ਪਾਉਣ ਨੂੰ, ਤੇ ਕਈਆਂ ਨੇ ਸਾਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਪਾਉਣੀ। ਤੁਸੀਂ ਆਪਣੇ ਸਿਰ ਦੇ ਉੱਤੇ ਦਸਤਾਰ ਸਜਾਓ, ਆਪਣਾ ਸਾਫਾ ਬੰਨੋ, ਟੋਪੀਆਂ ਨਹੀਂ ਪਾਉਣੀਆਂ। ਕਿਸੇ ਸਿੰਘ ਕੋ ਹੈ ਕੋਈ ਆ ਸਿੰਘ ਦੇ ਸਜਾਇਓ ਮਾੜਾ ਜਿਹਾ, ਟੋਪੀ ਛੱਡ ਦਿਓ।
ਠੀਕ ਹੈ।
ਹਰਵਿੰਦਰ ਸ਼ਹੀਦ ਕਰਵਾਏ ਆ, ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਪਵਾਏ ਸਿੱਖੀ ਲਈ। ਤੇ ਮੈਂ ਪਾਕਿਸਤਾਨ 'ਚ ਗਿਆ ਹਾਂ, ਪਾਕਿਸਤਾਨ 'ਚ ਇੱਕ ਸਿੱਖ ਮੋਨਾ ਨਹੀਂ। ਸਿੱਖ ਉੱਥੇ 15,000 ਆ ਤੇ ਉਹਨਾਂ ਦੀ ਆਬਾਦੀ 25 ਕਰੋੜ ਆ। ਖਤਰੇ ਬਹੁਤ ਆ, ਪਰ ਇਹਦੇ ਬਾਵਜੂਦ ਉਹ ਸਿੱਖੀ 'ਚ ਪਰਪੱਕ, ਆਪਾਂ ਨੂੰ ਕੋਈ ਖਤਰਾ ਨਹੀਂ ਇੱਥੇ ਕਰਦਾ। ਇਹ ਕਰਕੇ ਪੁੱਤ ਕੇਸ ਰੱਖੋ, ਅੱਜ ਤੋਂ ਬਾਅਦ ਟੋਪੀ ਨਹੀਂ ਪਾਉਣੀ।
ਠੀਕ ਹੈ।
ਆ ਤੁਹਾਡੇ ਸਿੰਘ ਸਜਾਉਂਦਾ।
ਬੋਲੇ ਸੋ ਨਿਹਾਲ।
ਤੋ ਭਾਈ ਕਰਮਾਂ ਵਾਲਾ, ਤੇਰੇ ਤੇ ਨਿਗਾਹ ਗਈ ਆ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਸਾਬਤ ਸੂਰਤ ਬਖਸ਼ਿਸ਼ ਦੇ ਕੇ ਨਿਵਾਜਣ।
ਸਾਡੇ ਇਲਾਕੇ 'ਚ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਜੀ। ਇੱਥੇ ਸਾਡੀ ਕੌਮ ਦੇ ਜਥੇਦਾਰ ਸ੍ਰੀ ਕੁਲਦੀਪ ਸਿੰਘ ਜੀ ਗੰਗਾ ਸਾਹਿਬ ਪਹੁੰਚੇ ਆ। ਸਾਡੇ ਬਾਬਾ ਗਗਨਦੀਪ ਸਿੰਘ ਜੀ ਜਿਹੜੇ ਬਹੁਤ ਸਿੱਖ ਚਿੰਤਕ ਨੇ, ਕਿਤਾਬਾਂ ਲਿਖਦੇ ਆ। ਅੱਜ ਸਾਰੇ ਅਸੀਂ ਤੁਹਾਡੇ ਦਰਸ਼ਨ ਹੋ ਕੇ ਜੀ ਗੁਰੂਆਂ ਦੇ, ਬੜੀ ਗੁਰੂ ਮਹਾਰਾਜ ਦੀ ਕਿਰਪਾ ਤੇ ਮੇਰੇ ਤੇ ਵੀ ਕਿਰਪਾ ਹੋਈ ਹੈ, ਜਿਸ ਤਰ੍ਹਾਂ ਸਾਹਮਣੇ ਇਸ ਨੌਜਵਾਨ ਬਲਕਰਨ ਦੇ ਹੋਈ ਹੈ। ਕਰਮਾਂ ਵਾਲਾ ਸੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ, ਠੀਕ ਆ। ਅਬਾ ਮਹਾਂਪੁਰਸ਼ਾਂ ਕੋਲ ਲੈ ਜੀ।
ਠੀਕ ਹੈ।
ਫੜਾ ਆਹ ਟੋਪੀ, ਆਹ ਟੋਪੀ ਲਾਓ ਬਾਪੂ ਜੀ, ਆ ਫੜਿਓ ਤੁਸੀਂ, ਆਹ ਟੋਪੀ ਫੜ ਲਓ। ਇਹ ਤਿਆਗਤੀ ਹੁਣ ਆਪਾਂ। ਹਾਂ।